ਹੈਲੋ एवਰੀਵਨ, ਅੱਜ ਅਸੀਂ ਕਰਨ ਜਾ ਰਹੇ ਹਾਂ ਸਿੱਖ ਇਤਿਹਾਸ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਤੱਕ, ਮਤਲਬ ਸਤਾਰਾਂ ਸੌ ਤੇਰਾਂ ਤੋਂ ਸਤਾਰਾਂ ਸੌ ਤਿਰਵੰਜਾ। ਤਾਂ ਇਸ ਸਮੇਂ ਦੌਰਾਨ ਜਿਹੜੇ ਲਾਹੌਰ ਦੇ ਗਵਰਨਰ ਹੁੰਦੇ ਹਨ ਅਬਦੁਲ ਸਮਦ ਖਾਂ, ਸਤਾਰਾਂ ਸੌ ਤੇਰਾਂ ਤੋਂ ਸਤਾਰਾਂ ਸੌ ਛੱਬੀ, ਸਤਾਰਾਂ ਸੌ ਛੱਬੀ ਤੋਂ ਸਤਾਰਾਂ ਸੌ ਪੰਤਾਲੀ ਤੱਕ ਜ਼ਕਰੀਆ ਖਾਨ, ਉਸ ਤੋਂ ਬਾਅਦ ਸ਼ਾਹਨਵਾਜ਼, ਯਹੀਆ ਖਾਨ, ਫਿਰ ਸ਼ਾਹਨਵਾਜ਼ ਤੇ ਫਿਰ ਮੀਰ ਮੰਨੂ। ਮਤਲਬ ਤੇਰਾਂ ਸੌ ਸਤਾਰਾਂ ਸੌ ਤੇਰਾਂ ਤੋਂ ਸਤਾਰਾਂ ਸੌ ਛੱਬੀ, ਛੱਬੀ ਤੋਂ ਪੰਤਾਲੀ ਤੇ ਪੰਤਾਲੀ ਤੋਂ ਆਪਾਂ ਪੰਤਾਲੀ ਨਹੀਂ, ਥੋੜਾ ਟਾਈਮ ਲੈਂਦੇ, ਉਸ ਤੋਂ ਬਾਅਦ ਛਿਆਲੀ ਤੋਂ ਸੰਤਾਲੀ, ਸੰਤਾਲੀ ਤੋਂ ਅਠਤਾਲੀ ਤੇ ਅਠਤਾਲੀ ਤੋਂ ਤਰਵੰਜਾ। ਉਸ ਤੋਂ ਬਾਅਦ ਐਸੇ ਸਮੇਂ ਦੌਰਾਨ ਜੋ ਕੁਝ ਬੜੀਆਂ ਘਟਨਾਵਾਂ ਹੁੰਦੀਆਂ ਹਨ, ਉਹਨਾਂ ਦਾ ਵੀ ਆਪਾਂ ਜ਼ਿਕਰ ਕਰਾਂਗੇ। ਤਾਂ ਇਸ ਸਮੇਂ ਦੌਰਾਨ ਕੀ ਹੁੰਦਾ ਹੈ, ਜਦੋਂ ਅਬਦੁਸ ਜਿਹੜਾ ਸਮਦ ਹੁੰਦਾ ਹੈ, ਉਸ ਤੋਂ ਪਹਿਲੇ ਕੀ ਹੁੰਦਾ ਹੈ, ਜਿਹੜਾ ਬੰਦਾ ਬਹਾਦਰ ਸਤਾਰਾਂ ਸੌ ਸੋਲਾਂ 'ਚ ਜਦੋਂ ਉਹਨਾਂ ਦੀ ਜਿਹੜੀ ਸ਼ਹੀਦੀ ਹੋ ਜਾਂਦੀ ਹੈ, ਉਸ ਤੋਂ ਪਹਿਲੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਸ਼ਹੀਦ ਆਪਣੇ ਜੋਤੀ ਜੋਤ ਚਲੇ ਜਾਂਦੇ ਹਨ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਜਿਹੜਾ ਸਿੱਖ ਦਲ ਸਿੱਖ ਹੈ ਜਿਹੜੇ, ਉਹ ਦੋ ਦਲ ਵਿੱਚ ਵੰਡਿਆ ਜਾਂਦਾ ਹੈ। ਬੰਦਈ ਸਿੱਖ ਜਿਹੜੇ ਬੰਦਾ ਬਹਾਦਰ ਦੀਆਂ ਨੀਤੀਆਂ ਨੂੰ ਫੋਲੋ ਕਰਦੇ ਨੇ ਤੇ ਤੱਤ ਖਾਲਸਾ ਵਾਲੇ ਜਿਹੜੇ ਆਪਣੇ ਉਹ ਫੋਲੋ ਕਰਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਨੂੰ। ਤੇ ਇਸ ਤੋਂ ਬਾਅਦ ਕੀ ਹੁੰਦਾ ਹੈ, ਉਹਨਾਂ ਦਾ ਜਿਹੜਾ ਆਪਸ 'ਚ ਝਗੜਾ ਵਗੈਰਾ ਚੱਲਦਾ ਹੈ, ਮੁਟਾਵ ਮਨ ਮੁਟਾਵ ਰਹਿੰਦਾ, ਉਸ ਚੀਜ਼ ਨੂੰ ਦੂਰ ਕਰਾਉਂਦੇ ਨੇ ਭਾਈ ਮਨੀ ਸਿੰਘ ਜੀ। ਤੇ ਉਸ ਤੋਂ ਬਾਅਦ ਜਿਹੜੇ ਨਵਾਬ ਕਪੂਰ ਆ ਕੇ ਆਪਣੇ ਇੱਕ ਕੀ ਕਰਦੇ ਨੇ, ਬੁੱਢਾ ਦਲ ਤੇ ਖਾਲਸਾ ਦਲ 'ਚ ਆਪਣੇ ਸਥਾਪਿਤ ਕਰ ਦਿੰਦੇ ਨੇ ਸਿੱਖ ਦਲ, ਸਿੱਖ ਕਮਿਊਨਿਟੀ ਨੂੰ ਜਿਹੜਾ। ਉਸ ਤੋਂ ਬਾਅਦ ਕੀ ਹੁੰਦਾ, ਸਤਾਰਾਂ ਸੌ ਅਠਤਾਲੀ ਦੇ ਵਿੱਚ ਜਿਹੜਾ ਆਪਣੇ ਦਲ ਖਾਲਸਾ ਦੀ ਸਥਾਪਨਾ ਕਰਾਉਂਦੇ ਨੇ, ਜਿਨ੍ਹਾਂ ਦਾ ਜਿਹੜਾ ਪਹਿਲੇ ਜਥੇਦਾਰ ਬਣਦੇ ਨੇ ਜੱਸਾ ਸਿੰਘ ਆਹਲੂਵਾਲੀਆ। ਤਾਂ ਐਸੇ ਸਮੇਂ ਦੌਰਾਨ ਹੀ ਜਿਹੜਾ ਸਤਾਰਾਂ ਸੌ ਤੇਰਾਂ ਤੋਂ ਆਪਣੇ ਸੋਲਾਂ ਤੋਂ ਲੈ ਕੇ ਕਰ ਲਓ, ਤੇਰਾਂ ਸੌ ਤੋਂ ਕਰ ਲਓ, ਸਤਾਰਾਂ ਸੌ ਪੰਤਾਲੀ ਤੱਕ ਵਿਚਾਲੇ ਕੁਝ ਦੋ ਤਿੰਨ ਘਟਨਾਵਾਂ ਹੁੰਦੀਆਂ ਨੇ, ਜਿਹਦੇ ਵਿੱਚ ਭਾਈ ਤਾਰੂ ਜਿਹੜੇ ਆਪਣੇ ਖੇਤੀਬਾੜੀ ਕਰਦੇ ਨੇ ਤੇ ਉਹ ਸਿੱਖ ਜਿਹੜੇ ਉਸ ਟਾਈਮ ਕਿ ਜੰਗਲਾਂ ਵਿੱਚ ਚਲੇ ਜਾਂਦੇ ਨੇ। ਕੁਛ ਇਹਨਾਂ ਦੇ ਮਤਲਬ ਕੀ ਹੈ, ਬੰਦਾ ਬਹਾਦਰ ਤੋਂ ਬਾਅਦ ਜਿਹੜੇ ਕੀ ਹੈ ਕੋਈ ਆਗੂ ਨਹੀਂ ਮਿਲਦਾ ਤਾਂ ਸਿੱਖ ਦਾ ਜਿਹੜੇ ਸਥਿਤੀ ਕਮਜ਼ੋਰ ਹੋ ਜਾਂਦੀ ਹੈ, ਜਿਸ ਕਰਕੇ ਉਹ ਜੰਗਲਾਂ ਵਿੱਚ ਉਹਨਾਂ ਨੂੰ ਛੁਪਣਾ ਪੈਂਦਾ ਤੇ ਉੱਥੇ ਭਾਈ ਤਾਰੂ ਉਹਨਾਂ ਦੀ ਜਿਹੜੀ ਕੀ ਕਰਦੇ ਨੇ, ਸੇਵਾ ਕਰਦੇ ਨੇ। ਤੇ ਉਹਨਾਂ ਨੂੰ ਕੋਈ ਬੰਦਾ ਹੁੰਦਾ ਉਹ ਗ੍ਰਿਫਤਾਰ ਕਰਵਾ ਦਿੰਦਾ ਤੇ ਉਹਨਾਂ ਨੂੰ ਜਿਹੜਾ ਲਗਭਗ ਕੀ ਹੁੰਦਾ, ਲਾਹੌਰ ਤੇ ਦਿੱਲੀ ਗੇਟ ਦੇ ਕੋਲ ਇੱਕ ਜਗ੍ਹਾ ਸੀ ਤੇ ਉੱਥੇ ਸਿੱਖਾਂ ਨੂੰ ਸ਼ਹੀਦ ਕਰ ਦਿੰਦੇ ਆ, ਉਹਨਾਂ ਨੂੰ ਧੱਕਾ ਕਰਦੇ ਆ ਵੀ ਤੁਸੀਂ ਜਿਹੜਾ ਆਪਣੇ ਕੀ ਕਰੋ, ਮੁਸਲਮ ਜਿਹੜਾ ਮੁਸਲਮਾਨਾਂ ਦਾ ਧਰਮ ਹੈ ਉਹਨੂੰ ਸਵੀਕਾਰ ਕਰੋ, ਲੇਕਿਨ ਸਿੱਖ ਜਿਹੜੇ ਸਵੀਕਾਰ ਨਹੀਂ ਕਰਦੇ। ਇਸੇ ਤਰ੍ਹਾਂ ਹੀ ਜਿਹੜਾ ਸਤਾਰਾਂ ਸੌ ਅਠੱਤੀ ਤੇ ਜਿਹੜਾ ਕੀ ਹੁੰਦਾ, ਆਪਣੇ ਹਰਮਿੰਦਰ ਸਾਹਿਬ ਦੇ ਜਿਹੜੇ ਗ੍ਰੰਥੀ ਹੁੰਦੇ ਨੇ ਭਾਈ ਮਨੀ ਸਿੰਘ ਜੀ, ਉਹਨਾਂ ਨੂੰ ਵੀ ਸ਼ਹੀਦ ਕਰ ਦਿੰਦੇ ਨੇ, ਕਿਉਂਕਿ ਉਸ ਟਾਈਮ ਜਿਹੜਾ ਆਪਣੇ ਲਾਹੌਰ ਦਾ ਜਿਹੜਾ ਗਵਰਨਰ ਸੀਗਾ ਜ਼ਕਰੀਆ ਖਾਂ ਜਿਹੜਾ, ਉਹ ਪਹਿਲੇ ਤੇ ਉਹ ਕੀ ਕਹਿੰਦਾ, ਦੀਵਾਲੀ ਵਾਲੇ ਦਿਨ ਭਾਈ ਮਨੀ ਸਿੰਘ ਜੀ ਨੂੰ ਇਜਾਜ਼ਤ ਦਿੰਦਾ ਵੀ ਤੁਸੀਂ ਉੱਥੇ ਆਪਣੇ ਪੂਜਾ ਪਾਠ ਕਰ ਸਕਦੇ ਹੋ ਜਾਂ ਆ ਸਕਦੇ ਹੋ, ਲੇਕਿਨ ਬਾਅਦ ਚੋਂ ਮੁੱਕਰ ਜਾਂਦਾ ਤੇ ਪੰਜ ਹਜ਼ਾਰ ਰੁਪਏ ਦੀ ਮੰਗ ਕਰਦਾ, ਲੇਕਿਨ ਭਾਈ ਮਨੀ ਸਿੰਘ ਜੀ ਇੰਨੀ ਰਕਮ ਉਹਨੂੰ ਨਹੀਂ ਦੇ ਸਕਦੇ ਤੇ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤੇ ਇੱਕ ਹੋਰ ਘਟਨਾ ਹੁੰਦੀ ਹੈ ਇਸੇ ਸਮੇਂ ਦੌਰਾਨ ਹੀ, ਜਿਹੜਾ ਬਾਲ ਰਾਏ ਜੀ ਦੀ ਉਹ ਉਹਨਾਂ ਉਸ ਸਮੇਂ ਕੀ ਹੁੰਦਾ, ਜਿਹੜਾ ਹਜ਼ਰਤ ਮੁਹੰਮਦ ਹੁੰਦਾ ਤੇ ਉਹ ਕੀ ਕਰਦੇ ਆ, ਉਹਨਾਂ ਦੇ ਸਾਹਮਣੇ ਜੇ ਹਿੰਦੂ ਦੇਵੀ ਦੇਵਤਿਆਂ ਦੀ ਬੁਰਾਈ ਕਰਦੇ ਆ ਜਾਂ ਕੁਝ ਸ਼ਬਦ ਕਹਿੰਦੇ ਆ, ਤਾਂ ਜਿਹੜੇ ਬਾਲ ਰਾਏ ਜੀ ਹੁੰਦੇ ਉਹ ਸਾਹਮਣੋਂ ਕੀ ਕਰਦੇ ਆ, ਉਹੀ ਸ਼ਬਦ ਉਹਨਾਂ ਦੀ ਭੈਣ ਬੀਬੀ ਫਾਤਿਮਾ ਨੂੰ ਕਹਿ ਦਿੰਦੇ ਨੇ। ਤਾਂ ਉਹਨਾਂ ਨੂੰ ਵੀ ਜਿਹੜਾ ਧੱਕੇ ਨਾਲ ਦਿੱਲੀ ਲਿਜਾਇਆ, ਆਪਣੇ ਦਿੱਲੀ ਨਹੀਂ ਲਾਹੌਰ ਦਿੱਲੀ ਗੇਟ ਦੇ ਵਿੱਚ ਉੱਥੇ ਜਾ ਕੇ ਨਾਮ ਇੱਕ ਜਗ੍ਹਾ ਹੁੰਦੀ ਹੈ ਉੱਥੇ, ਮਤਲਬ ਹੁਣ ਉੱਥੇ ਸ਼ਹੀਦਗੰਜ ਗੁਰਦੁਆਰਾ ਹੈਗਾ, ਸ਼ਹੀਦ ਕਰਦੇ ਆ ਬਹੁਤ ਸਾਰੇ ਲੋਕ, ਮਤਲਬ ਸਿੱਖਾਂ ਨੂੰ ਸ਼ਹੀਦੀ ਉੱਥੇ ਸ਼ਹੀਦ ਕਰ ਦਿੰਦੇ ਨੇ ਮਤਲਬ। ਤਾਂ ਇਹ ਕੁਝ ਪ੍ਰਮੁੱਖ ਘਟਨਾਵਾਂ ਨੇ ਤੇ ਉਸ ਸਮੇਂ ਦੌਰਾਨ ਆਪਣੇ ਕੁਝ ਦੀਵਾਨ ਜਾਂ ਫੌਜਦਾਰ ਵੀ ਉਹਨਾਂ ਦੇ ਵੀ ਕੋਈ ਮਾੜੀ ਮੋਟੀ ਗੱਲ ਕਰਨ ਵਾਲੀ ਹੁੰਦੀ, ਇਹ ਇਹਨਾਂ ਚੋਂ ਮਤਲਬ ਕੁਐਸਚਨ ਪੁੱਛਦੇ ਨੇ। ਤਾਂ ਸਤਾਰਾਂ ਸੌ ਤੇਰਾਂ ਤੋਂ ਲੈ ਕੇ ਸਤਾਰਾਂ ਸੌ ਤਰਵੰਜਾ ਦੀ ਗੱਲ ਆਪਾਂ ਕਰਨ ਜਾ ਰਹੇ ਹਾਂ ਸਿੱਖ ਇਤਿਹਾਸ ਦੀ। ਤਾਂ ਸਤਾਰਾਂ ਸੌ ਤੇਰਾਂ ਤੋਂ ਸਤਾਰਾਂ ਸੌ ਛੱਬੀ ਤੱਕ ਜਿਹੜਾ ਲਾਹੌਰ ਦਾ ਗਵਰਨਰ ਕੌਣ ਹੁੰਦਾ? ਇੱਧਰ ਦਿੱਲੀ ਦੀ ਗੱਲ ਕਰਾਂਗੇ ਤਾਂ ਅਬਦੁਲ ਸਮਦ ਖਾਨ, ਅਬਦੁਲ ਸਮਦ। ਤੇ ਸਤਾਰਾਂ ਸੌ ਛੱਬੀ ਤੋਂ ਸਤਾਰਾਂ ਸੌ ਪੰਤਾਲੀ ਇਹਦੇ ਵਿੱਚ ਹੁੰਦਾ ਜ਼ਕਰੀਆ ਖਾਨ। ਤੇ ਸਤਾਰਾਂ ਸੌ ਛਿਆਲੀ ਤੋਂ ਸਤਾਰਾਂ ਸੌ ਸੰਤਾਲੀ ਹੁੰਦਾ ਯਹੀਆ ਖਾਨ। ਤੇ ਸਤਾਰਾਂ ਸੌ ਸੰਤਾਲੀ ਤੋਂ ਸਤਾਰਾਂ ਸੌ ਅੜਤਾਲੀ ਸ਼ਾਹਨਵਾਜ਼।
ਇਹ ਦੋਨੋਂ ਆਪਸ 'ਚ ਭਰਾ ਹੁੰਦੇ ਹਨ। ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਸਤਾਰਾਂ ਸੌ ਪੰਤਾਲੀ 'ਚ ਕੀ ਹੁੰਦਾ ਹੈ? ਇਹਨਾਂ 'ਚ ਮਤਭੇਦ ਹੋ ਜਾਂਦਾ ਹੈ। ਇਹ ਕਹਿੰਦਾ ਮੈਂ ਬਣਨਾ ਸ਼ਾਹ ਨਵਾਜ਼ ਜਿਹੜਾ ਵੀ ਗਵਰਨਰ, ਤਾਂ ਇਹ ਲੇਕਿਨ ਜਿਹੜੀ ਯਹੀਆ ਖਾਨ ਨੂੰ ਬਣਾ ਦਿੱਤਾ ਜਾਂਦਾ ਹੈ। ਤਾਂ ਇਹ ਕੀ ਕਰਦਾ ਹੈ? ਅਹਿਮਦ ਸ਼ਾਹ ਅਬਦਾਲੀ ਨੂੰ ਬੁਲਾ ਲੈਂਦਾ ਹੈ ਵੀ ਤੂੰ ਇੱਧਰ ਆ ਸਾਡੇ ਕੋਲ ਤੇ ਆਪਾਂ ਇੱਥੇ ਕਬਜ਼ਾ ਕਰੀਏ, ਜਾਂ ਲੜਾਈਆਂ ਕਰਾ ਦਿੰਦਾ ਮਤਲਬ। ਤੇ ਅਹਿਮਦ ਸ਼ਾਹ ਅਬਦਾਲੀ ਆਉਂਦਾ, ਫਿਰ ਪਹਿਲੇ ਤਾਂ ਉਹਦੀ ਪਾਰ ਨਹੀਂ ਪੈਂਦੀ, ਕਈ ਹਮਲੇ ਕਰਦਾ ਉਹ ਜਿਵੇਂ, ਤੇ ਉਸ ਤੋਂ ਬਾਅਦ ਇਹਨੂੰ ਬਣਾ ਦਿੱਤਾ ਜਾਂਦਾ ਸਤਾਰਾਂ ਸੌ ਸਤਾਰਾਂ ਸੌ ਅਠਤਾਲੀ ਤੱਕ। ਤੇ ਸਤਾਰਾਂ ਸੌ ਅਠਤਾਲੀ ਤੋਂ ਸਤਾਰਾਂ ਸੌ ਤਰਵੰਜਾ ਜਿਹੜਾ ਕੌਣ ਬਣਦਾ? ਮੀਰ ਮੰਨੂ। ਮੀਰ ਮੰਨੂ ਹੁੰਦਾ ਜਿਹੜਾ ਦਿੱਲੀ ਦਾ ਹੀ ਕੋਈ ਆਪਣੇ ਵਜ਼ੀਰ ਹੁੰਦਾ, ਉਹਦਾ ਮੁੰਡਾ ਹੁੰਦਾ ਕਰਮੁਦੀਨ, ਇਹਦਾ ਮੁੰਡਾ ਹੁੰਦਾ। ਤੇ ਆ ਜਿਹੜੇ ਲਗਭਗ ਇੱਥੋਂ ਦਿੱਲੀ ਤੋਂ ਚੱਲਦੇ ਆ, ਲਗਭਗ ਜਿਹੜਾ ਸਿਸਟਮ ਹੁੰਦਾ ਦਿੱਲੀ ਵਾਲੇ ਸਾਈਡ ਤੋਂ ਚੱਲਦਾ। ਤੇ ਡਿਊਰਿੰਗ that ਕੀ ਹੁੰਦਾ, ਸਤਾਰਾਂ ਸੌ ਉਨਤਾਲੀ ਚ, ਸਤਾਰਾਂ ਸੌ ਉਨਤਾਲੀ ਆਪਣੇ ਆ ਜਾਏਗਾ ਇਹਦੇ ਵਿੱਚ, ਸਤਾਰਾਂ ਸੌ ਉਨਤਾਲੀ ਦੇ ਵਿੱਚ ਨਾਦਰ ਸ਼ਾਹ ਹਮਲਾ ਕਰ ਦਿੰਦਾ ਈਰਾਨ ਤੋਂ। ਤੇ ਇਸ ਸਮੇਂ ਵਿੱਚ ਜਦੋਂ ਪੰਤਾਲੀ ਤੋਂ ਮੌਤ ਹੋ ਗਈ ਸਤਾਰਾਂ ਸੌ ਛਿਆਲੀ, ਤੇ ਇਸ ਟਾਈਮ 'ਚ ਜਿਹੜਾ ਕੀ ਹੁੰਦਾ, ਛਿਆਲੀ 'ਚ ਜਿਹੜਾ ਆਪਣੇ ਛੋਟਾ ਘੱਲੂਘਾਰਾ ਹੁੰਦਾ, ਉਹਦੇ ਵਿੱਚ ਕੀ ਹੁੰਦਾ, ਜਿਹੜਾ ਆਪਣੇ ਲਾਹੌਰ ਤੋਂ ਜਿਹੜਾ ਗਵਰਨਰ ਤੇ ਦੀਵਾਨ ਲਖਪਤ ਰਾਏ, ਉਹ ਮਿਲ ਕੇ ਸਿੱਖਾਂ ਤੇ ਜਿਹੜਾ ਕੀ ਕਰਦੇ ਨੇ, ਅਟੈਕ ਕਰ ਦਿੰਦੇ ਨੇ, ਜਿਹਦੇ ਤੇ ਦਸ ਹਜ਼ਾਰ ਸਿੱਖ ਲਗਭਗ ਜਿਹੜੇ ਕੀ ਹੁੰਦੇ ਨੇ, ਸ਼ਹੀਦ ਹੋ ਜਾਂਦੇ ਹਨ। ਤੇ ਇਸ ਤੋਂ ਬਾਅਦ ਸਤਾਰਾਂ ਸੌ ਬਾਹਠ 'ਚ ਲਗਭਗ ਹੁੰਦਾ ਵੱਡਾ ਘੱਲੂਘਾਰਾ, ਉਹਦੇ 'ਚ ਲਗਭਗ ਵੀਹ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਜਿਹੜੇ ਸਿੱਖ ਸ਼ਹੀਦ ਹੁੰਦੇ ਹਨ। ਤੇ ਆਹ ਜਿਹੜਾ ਹੁੰਦਾ ਸਤਾਰਾਂ ਸੌ ਛਿਆਲੀ ਵਾਲਾ ਜਿਹੜਾ ਛੋਟਾ ਘੱਲੂਘਾਰਾ, ਇਹ ਗੁਰਦਾਸਪੁਰ ਦੇ ਨੇੜੇ ਜੰਗਲ ਨੇ, ਉੱਥੇ ਹੁੰਦਾ ਕਾਨੂਵਾਲ, ਉਹਦੇ ਜਗ੍ਹਾ ਦਾ ਨਾਂ ਹੈ ਕਾਨੂ ਵਗੈਰਾ। ਤੇ ਉਸ ਤੋਂ ਬਾਅਦ ਹੈ ਸਤਾਰਾਂ ਸੌ ਤੇਰਾਂ ਤੋਂ ਛੱਬੀ ਹੋ ਗਿਆ। ਤੇ ਭਾਈ ਮਨੀ ਸਿੰਘ ਦੀ ਗੱਲ ਇਸ ਸਮੇਂ ਦੌਰਾਨ ਹੀ, ਭਾਈ ਮਨੀ ਸਿੰਘ, ਤਾਂ ਇਹ ਜਿਹੜੇ ਸੋਲਾਂ ਸੌ ਬਾਹਠ ਦੀ ਮੇਰੇ ਖਿਆਲ ਗੱਲ ਹੈ, ਆਹ ਥੋੜਾ ਚੈੱਕ ਕਰਨਾ ਪਊਗਾ। ਇਹਨਾਂ ਦਾ ਜਿਹੜਾ ਜਨਮ ਹੁੰਦਾ ਆਪਣੇ ਤੇ ਇਹ ਇਹਨਾਂ ਦੇ ਜਿਹੜੇ ਵੱਡੇ ਭਰਾ ਹੁੰਦੇ ਨੇ ਗੁਰੂ ਤੇਗ ਬਹਾਦਰ ਜੀ ਨਾਲ ਜਿਹੜੇ ਸ਼ਹੀਦ ਸ਼ਹੀਦੀ ਪ੍ਰਾਪਤ ਕਰਦੇ ਨੇ। ਤਾਂ ਇਸ ਤੋਂ ਬਾਅਦ ਇਹ ਆਪਣੇ ਪਿਤਾ ਜੀ ਨਾਲ ਜਾਂਦੇ ਨੇ ਸੋਲਾਂ ਸੌ ਬਿਆਸੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ, ਤੇ ਉੱਥੇ ਹੀ ਰਹਿਣ ਲੱਗ ਜਾਂਦੇ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ। ਤੇ ਸੋਲਾਂ ਸੌ ਨੜਿਨਵੇਂ ਪਹਿਲਾਂ ਇਹਨਾਂ ਦਾ ਨਾਮ ਮਨੀ ਸਿੰਘ ਹੁੰਦਾ, ਫਿਰ ਬਾਅਦ ਚ ਭਾਈ ਮਨੀ ਸਿੰਘ ਰੱਖ ਦਿੱਤਾ ਜਾਂਦਾ। ਤੇ ਸੋਲਾਂ ਸੌ ਨੜਿਨਵੇਂ ਵਿੱਚ ਜਦੋਂ ਖਾਲਸਾ ਪੰਥ ਦੀ ਸਥਾਪਨਾ ਹੁੰਦੀ ਹੈ ਤਾਂ ਇਹਨਾਂ ਨੂੰ ਅੰਮ੍ਰਿਤ ਵਗੈਰਾ ਛਕਾਇਆ ਜਾਂਦਾ ਹੈ, ਅੰਮ੍ਰਿਤ ਛਕਾਇਆ ਜਾਂਦਾ ਹੈ ਤੇ ਬਾਅਦ ਚ ਇਹਨਾਂ ਨੂੰ ਗ੍ਰੰਥੀ ਬਣਾਇਆ ਜਾਂਦਾ ਹੈ ਹਰਿਮੰਦਰ ਸਾਹਿਬ ਦਾ। ਲੇਕਿਨ ਸਤਾਰਾਂ ਸੌ ਅਠੱਤੀ ਚ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਸੀ ਵੀ ਆਹ ਜਿਹੜਾ ਹੁੰਦਾ ਹੈ ਜ਼ਕਰੀਆ ਖਾਂ, ਜਿਹੜਾ ਆਹ ਕੀ ਕਰਦਾ, ਇਹਨਾਂ ਨੂੰ ਸ਼ਹੀਦ ਕਰਵਾ ਦਿੰਦਾ। ਪਹਿਲੇ ਵਾਅਦਾ ਕਰ ਦਿੰਦਾ ਵੀ ਤੁਸੀਂ ਜਿਹੜਾ ਗੁਰਦੁਆਰੇ 'ਚ ਇਕੱਠੇ ਹੋ ਸਕਦੇ ਹੋ, ਤੇ ਬਾਅਦ 'ਚ ਮੁੱਕਰ ਜਾਂਦਾ, ਪੰਜ ਹਜ਼ਾਰ ਰੁਪਏ ਮੰਗਦਾ ਤੇ ਇਹਨਾਂ ਨੂੰ ਫਿਰ ਦਿੱਲੀ 'ਚ ਕਿਸੇ ਨਾਲ ਧੋਖੇ ਨਾਲ ਉੱਥੇ ਜਾ ਕੇ ਤੇ ਸ਼ਹੀਦ ਕਰਵਾ ਦਿੰਦੇ ਆ। ਤੇ ਇਸੇ ਸਮੇਂ ਦੌਰਾਨ ਜਿਹੜਾ ਸਿੱਖ ਜਿਹੜੇ ਆਪਣੇ ਤਰੁਣ ਦਲ, ਬੁੱਢਾ ਦਲ ਤੇ ਦਲ ਖਾਲਸਾ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀਗਾ ਬੰਦਈ ਸਿੱਖ ਤੇ ਤਤ ਖਾਲਸਾ, ਬੰਦਈ ਤੇ ਤਤ। ਤਾਂ ਇਹਨਾਂ ਦੇ ਜਿਹੜੇ ਨੇਤਾ ਹੁੰਦੇ ਨੇ ਉਹ ਮਹੰਤ ਸਿੰਘ ਤੇ ਕਾਹਨ ਸਿੰਘ ਹੁੰਦੇ ਨੇ। ਤੇ ਇਹ ਮੈਂ ਤੁਹਾਨੂੰ ਦੱਸਿਆ ਸੀ ਬਈ ਬੰਦਈ ਸਿੱਖ ਬੰਦਾ ਬਹਾਦਰ ਦੀਆਂ ਨੀਤੀਆਂ ਫੋਲੋ ਕਰਦੇ ਨੇ, ਤਤ ਸਿੱਖ ਜਿਹੜੇ ਕਹਿੰਦੇ ਨੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਿੱਖਿਆਵਾਂ ਤੇ ਚੱਲਾਂਗੇ। ਮਨ ਮੁਟਾਵ ਹੁੰਦਾ, ਲੜਾਈਆਂ ਝਗੜੇ ਥੋੜੇ ਬਹੁਤ ਹੁੰਦੇ ਆ। ਤੇ ਇਸ ਤੋਂ ਬਾਅਦ ਇਹਨਾਂ ਨੂੰ ਭਾਈ ਜਿਹੜੇ ਮਨੀ ਸਿੰਘ ਜੀ ਹੁੰਦੇ ਨੇ ਇਹ ਮਸਲਾ ਇਹਨਾਂ ਦਾ ਹੱਲ ਕਰਵਾ ਦਿੰਦੇ ਨੇ ਸਤਾਰਾਂ ਸੌ ਇੱਕੀ। ਜਿਹੜੇ ਤਤ ਖਾਲਸਾ ਵਾਲੇ ਹੁੰਦੇ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਨੀਤੀ ਫੋਲੋ ਕਰਦੇ ਨੇ, ਉਹ ਸ਼ਬਦ ਯੂਜ਼ ਕਰਦੇ ਨੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜੇ ਬੰਦਈ ਸਿੱਖ ਹੁੰਦੇ ਨੇ ਇਹ ਫਤਿਹ ਦਰਸ਼ਨ ਜਿਹੜੇ ਤੇ ਫਤਿਹ ਧਰਮ ਜਿਹੜਾ ਸ਼ਬਦ ਇਸਤੇਮਾਲ ਕਰਦੇ ਹਨ, ਫਤਿਹ ਧਰਮ ਤੇ ਫਤਿਹ ਦਰਸ਼ਨ ਦਰਸ਼ਨ। ਤੇ ਜਿਹੜੇ ਤਤ ਖਾਲਸਾ ਵਾਲੇ ਹੁੰਦੇ ਨੇ ਉਹ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਦੇ ਜਿਹੜੇ ਸ਼ਬਦ ਪ੍ਰਯੋਗ ਕਰਦੇ ਹਨ। ਇਸ ਤੋਂ ਬਾਅਦ ਸਤਾਰਾਂ ਸੌ ਇੱਕੀ ਚ ਭਾਈ ਮਨੀ ਸਿੰਘ ਜੀ ਜਿਹੜਾ ਇਹਨਾਂ ਦਾ ਜਿਹੜਾ ਆਪਣੇ ਮਸਲਾ ਹੱਲ ਕਰਵਾ ਦਿੰਦੇ ਨੇ, ਉਹ ਪਰਚੀ ਲੈਂਦੇ ਨੇ, ਜਿਹਦੇ ਚ ਇੱਕ 'ਚ ਵਾਹਿਗੁਰੂ ਜੀ ਜਿਹੜੇ ਸ਼ਬਦ ਲਿਖ ਦਿੰਦੇ ਨੇ, ਇੱਕ ਤਰਫ ਫਤਿਹ ਜਿਹੜਾ ਸ਼ਬਦ ਲਿਖ ਦਿੰਦੇ ਹਨ, ਜਿਹੜਾ ਫਤਿਹ ਦਰਸ਼ਨ ਵਾਲਾ। ਤਾਂ ਦੋਨਾਂ 'ਚ ਜਿਹੜੀ ਜਿੱਤ ਉਸ ਪਰਚੀ 'ਚ ਪਾਣੀ ਜਦੋਂ ਪਾਣੀ 'ਚ ਰੱਖਦੇ, ਪਾਣੀ 'ਚ ਉੱਪਰ ਆਉਣ ਤੋਂ ਬਾਅਦ ਜਿਹੜਾ ਤਦ ਖਾਲਸਾ ਦੀ ਜਿੱਤ ਹੁੰਦੀ ਹੈ। ਪਹਿਲੇ ਮੰਨਦੇ ਨਹੀਂ, ਫਿਰ ਉਹਨਾਂ ਦੀ ਕੁਰਸੀ ਕੁਸ਼ਤੀ ਕਰਵਾਈ ਜਾਂਦੀ ਹੈ ਆਪਸ 'ਚ, ਉਸ 'ਚ ਵੀ ਤਦ ਖਾਲਸਾ ਦੀ ਜਿੱਤ ਹੁੰਦੀ ਹੈ। ਫਿਰ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦਾ ਜਿਹੜਾ ਕੀ ਕਰਾ ਦਿੰਦੇ ਆ, ਸਮਝੌਤਾ ਕਰਵਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ, ਸਤਾਰਾਂ ਸੌ ਚੌਂਤੀ 'ਚ ਜਿਹੜਾ ਸਿੱਖ ਨੇ ਉਹ ਵੰਡਿਆ ਜਾਂਦਾ ਤਰੁਣ ਤੇ ਬੁੱਢਾ ਦਲ ਵਿੱਚ। ਤਰੁਣ ਤੇ ਬੁੱਢਾ ਦਲ ਵਿੱਚ। ਬੁੱਢਾ ਦਲ ਵਿੱਚ ਆਪਣੇ ਨਵਾਬ ਕਪੂਰ ਸਿੰਘ ਤੇ ਗੁਰਬਖਸ਼ ਸਿੰਘ ਤੇ ਕੁਝ ਹੋਰ ਜਿਹੜੇ ਵਿਅਕਤੀ ਹੁੰਦੇ ਹਨ। ਜਿਹੜਾ ਤਰੁਣ ਇਹਦੇ ਵਿੱਚ ਬਾਬਾ ਦੀਪ ਸਿੰਘ, ਕਰਮ ਸਿੰਘ, ਕਾਹਨ ਸਿੰਘ, ਇਹ ਵਾਲੇ ਵਿਅਕਤੀ ਹੁੰਦੇ ਨੇ। ਬਾਬਾ ਦੀਪ ਸਿੰਘ ਤੇ ਕਰਮ ਸਿੰਘ ਤੇ ਕਾਹਨ ਸਿੰਘ, ਇਹ ਜਿਹੜੇ ਹੁੰਦੇ ਨੇ ਬੁੱਢਾ ਦਲ ਵਾਲੇ ਜਿਹੜੇ, ਇਹਨਾਂ ਦੇ ਚਾਲੀ ਸਾਲ ਤੋਂ ਵੱਧ ਉਮਰ ਵਾਲੇ ਵਿਅਕਤੀ ਹੁੰਦੇ ਨੇ ਇਸ ਵਿੱਚ। ਤੇ ਇਹਦੇ 'ਚ ਤਰੁਣ ਦਲ 'ਚ ਚਾਲੀ ਸਾਲ ਤੋਂ ਘੱਟ ਉਮਰ ਵਾਲੇ ਵਿਅਕਤੀ ਹੁੰਦੇ ਹਨ। ਇਸ ਤੋਂ ਬਾਅਦ ਕੀ ਹੁੰਦਾ ਹੈ, ਸਤਾਰਾਂ ਸੌ ਅਠਤਾਲੀ 'ਚ ਗੁਰਮਤਾ ਜਿਹੜਾ ਪਾਸ ਕੀਤਾ ਜਾਂਦਾ, ਇੱਕ ਮੀਟਿੰਗ ਹੁੰਦੀ ਹੈ ਸਰਬੱਤ ਖਾਲਸਾ ਦੀ ਵਿਖੇ, ਉਹਦੇ 'ਚ ਜਿਹੜਾ ਸ਼ਾਮਿਲ ਹੋ ਕੇ ਤੇ ਗੁਰਮਤਾ ਪਾਸ ਕਰਕੇ ਦਲ ਖਾਲਸਾ ਬਣਾਇਆ ਜਾਂਦਾ, ਜਿਹਦਾ ਪਹਿਲਾ ਜਥੇਦਾਰ ਹੁੰਦਾ ਹੈ ਜੱਸੇ ਸਿੰਘ ਆਹਲੂਵਾਲੀਆ, ਜੱਸਾ ਸਿੰਘ ਆਹਲੂਵਾਲੀਆ। ਤੇ ਇਸ ਤੋਂ ਬਾਅਦ ਕੀ ਹੈ, ਪਹਿਲਾਂ ਇਹਦੇ 'ਚ ਤੇਈ ਮੇਰੇ ਖਿਆਲ ਦਲ ਹੁੰਦੇ ਆ, ਫਿਰ ਹੋ ਜਾਂਦੇ ਪੈਂਹਠ, ਤੇ ਉਸ ਤੋਂ ਬਾਅਦ ਇਹਨਾਂ ਦੇ ਬਣ ਜਾਂਦੇ ਆ ਬਾਰਾਂ ਮਿਸਲਾਂ। ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਕਾਫੀ ਇਸ ਤੋਂ ਹੈਲਪ ਜਿਹੜੀ ਮਿਲਦੀ ਹੈ। ਤਾਂ ਇਸ ਸਮੇਂ ਦੌਰਾਨ ਕੀ ਹੁੰਦੇ ਆ, ਬਹੁਤ ਜ- ਸਾਰੇ ਜਿਹੜੇ ਅਤਿਆਚਾਰ ਜਿਹੜੇ ਆਪਣੇ ਲਾਹੌਰ ਦੇ ਗਵਰਨਰਾਂ ਦੀ ਤਰਫੋਂ ਜਿਹੜੇ ਹੁੰਦੇ ਆ, ਲੇਕਿਨ ਸਿੱਖ ਜਿਹੜੇ ਇੱਕ ਵਾਰ ਕਮਜ਼ੋਰ ਹੋਏ ਸੀ, ਲੇਕਿਨ ਫਿਰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਐਡਜਸਟ, ਨਵਾਬ ਕਪੂਰ ਸਿੰਘ ਦਾ ਜਿਹੜਾ ਬੜਾ ਤਗੜਾ ਰੋਲ ਰਿਹਾ, ਇਹਨਾਂ ਭਾਈ ਮਨੀ ਸਿੰਘ ਜੀ ਹੋ ਗਏ। ਤੇ ਇਹਨਾਂ ਵਿੱਚੋਂ ਜਿਹੜਾ ਤੁਹਾਡੇ ਕੋਲ ਕੋਈ ਨਾ ਕੋਈ ਕੁਐਸਚਨ ਜਿਹੜਾ ਪੇਪਰ 'ਚ ਪੱਕਾ ਵੇਖਣ ਨੂੰ ਮਿਲੇਗਾ। ਧੰਨਵਾਦ।